ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਬਰਨਾਲਾ ਵੱਲੋਂ ਸਿਰਜਣਾ ਮੇਲਾ ਸੰਵਾਦ ਅਤੇ ਕਾਵਿ ਮਿਲਣੀ ਸਿਰਲੇਖ ਤਹਿਤ ਐਸਡੀ ਕਾਲਜ ਬਰਨਾਲਾ ਵਿਖੇ ਕਰਵਾਇਆ ਗਿਆ। ਪੰਜਾਬੀ ਸਾਹਿਤ ਨਾਲ ਜੁੜੀਆਂ ਕਵਿਤਰੀਆਂ ਤੇ ਇਸ ਪ੍ਰਭਾਵਸ਼ਾਲੀ ਸਮਾਗਮ ਵਿੱਚ ਵੱਡੀ ਗਿਣਤੀ 'ਚ ਸਾਹਿਤ ਪ੍ਰੇਮੀਆਂ ਅਤੇ ਲੇਖਕਾਂ ਨੇ ਭਾਗ ਲਿਆ। ਇਸ ਵੱਖਰੇ ਸਮਾਗਮ ਦੀ ਵਿਲੱਖਣਤਾ ਇਹ ਰਹੀ ਕਿ ਇਸ ਸਮਾਗਮ ਵਿੱਚ ਬਰਨਾਲਾ ਜ਼ਿਲ੍ਹੇ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੱਡੀ ਗਿਣਤੀ 'ਚ ਕਵਿਤਰੀਆਂ ਨੇ ਉਚੇਚੇ ਤੌਰ 'ਤੇ ਸ਼ਮੂਲੀਅਤ ਕੀਤੀ। ਇਸ ਮੌਕੇ ਸਭਾ ਵੱਲੋਂ ਸਥਾਪਿਤ ਅਤੇ ਉੱਭਰ ਰਹੀਆਂ ਨਵੀਆਂ ਕਲਮਾਂ ਦਾ ਵੀ ਉਚੇਚੇ ਤੌਰ 'ਤੇ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚ ਇਕੱਤੀ ਕਵਿਤਰੀਆਂ ਨੂੰ ਉਚੇਚੇ ਤੌਰ 'ਤੇ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਵਿੱਚ ਸ਼ਾਮਲ ਕਵਿਤਰੀਆਂ ਨੇ ਆਪਣੀਆਂ ਰਚਨਾਵਾਂ ਵੀ ਪੇਸ਼ ਕੀਤੀਆਂ।
ਮੈਂ ਅੰਜਨਾ ਮੈਨਨ, ਪ੍ਰਧਾਨ, ਸਿਰਜਣਾ ਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਬਰਨਾਲਾ। ਸਾਡੀ ਸਭਾ ਪਹਿਲੀ ਇਸਤਰੀਆਂ ਨਾਲ ਜਿਹੜੀ ਔਰਗੇਨਾਈਜੇਸ਼ਨ ਆ ਸਾਡੀ, ਇਸਤਰੀਆਂ ਵੱਲੋਂ ਚਲਾਈ ਜਾਂਦੀ ਹੈ। ਸਾਰੀਆਂ ਨਾਰੀ ਕਲਮਾਂ ਨੂੰ ਸਮਰਪਿਤ ਹੈ। ਨਵੀਆਂ ਪੁੰਗਰਦੀਆਂ ਕਲਮਾਂ, ਪੰਜਾਬੀ ਪਨੀਰੀ, ਅਸੀਂ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਸਾਡੇ ਦੋ ਹੀ ਮੁੱਖ ਉਦੇਸ਼ ਨੇ: ਜੀਵੇ ਪੰਜਾਬ, ਜੀਵੇ ਪੰਜਾਬੀ ਬੋਲੀ। ਸਾਡਾ ਮੈਸੇਜ ਇਹ ਹੈ, ਸਾਡੀ ਸਭਾ ਇਹ ਇੱਕ ਤਰ੍ਹਾਂ ਨਾਲ ਕਿ ਅਸੀਂ ਜਿਹੜੀਆਂ ਸਾਹਿਤਿਕ ਸਭਾਵਾਂ ਨੇ, ਉਹ ਜਿਹੜੇ ਲੋਕ ਸਥਾਪਿਤ ਨੇ ਉਹੀ ਵਾਰ-ਵਾਰ ਰਿਪੀਟ ਹੁੰਦੇ ਨੇ, ਉਹੀ ਵਾਰ-ਵਾਰ ਅੱਗੇ ਆਈ ਜਾਂਦੇ ਨੇ। ਨਵੀਆਂ ਕਲਮਾਂ, ਖਾਸ ਕਰਕੇ ਨਾਰੀ ਕਲਮਾਂ ਨੇ ਜਿਹੜੀਆਂ, ਉਹਨਾਂ ਨੂੰ ਸਾਹਿਤਿਕ ਸਭਾਵਾਂ ਵੱਲੋਂ ਜ਼ਿਆਦਾ ਉਤਸ਼ਾਹਿਤ ਨਹੀਂ ਕੀਤਾ ਜਾਂਦਾ। ਸਮਾਂ ਵੀ ਘੱਟ ਮਿਲਦਾ ਉਹਨਾਂ ਨੂੰ ਅਤੇ ਉਹਨਾਂ ਦੇ ਰੁਝੇਵਿਆਂ ਦੇ ਵਿੱਚੋਂ ਕਈ ਵਾਰ ਪੂਰੇ ਦਾ ਪੂਰਾ ਸਮਾਂ ਸਮਾਗਮ ਨੂੰ ਨਹੀਂ ਦੇ ਸਕਦੀਆਂ, ਇਸ ਲਈ ਉਹਨਾਂ ਨੂੰ ਪਿਛਲੀਆਂ ਕਤਾਰਾਂ ਵਿੱਚ ਬਹਿ ਕੇ ਮੁੜਨਾ ਪੈਂਦਾ ਹੈ। ਇਸ ਸ਼ੋਸ਼ਣ ਨੂੰ ਦੇਖਦਿਆਂ ਹੋਇਆਂ ਅਸੀਂ ਆਪਣੀ ਸਭਾ ਸਥਾਪਿਤ ਕੀਤੀ ਸੀ ਅਤੇ ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਬੜੀ ਲੋਕ ਲਿਖ ਰਹੇ ਨੇ ਪਰ ਉਹਨਾਂ ਨੂੰ ਪੜ੍ਹਨ ਵਾਲਾ ਕੋਈ ਨਹੀਂ, ਤਾਂ ਅਸੀਂ ਬੱਚਿਆਂ ਦੇ ਵਿੱਚ ਜਾ ਕੇ ਪੰਜਾਬੀ ਪਾਠਕ ਪੈਦਾ ਕਰਨੇ ਸ਼ੁਰੂ ਕੀਤੇ ਆ, ਉਹਨਾਂ ਦੀਆਂ ਵਰਕਸ਼ਾਪਾਂ ਲਾ ਕੇ। ਸਾਡੇ ਇਹੀ ਦੋ ਮੁੱਖ ਉਦੇਸ਼ ਨੇ: ਬੱਚਿਆਂ ਨੂੰ ਆਪਣੇ ਨਾਲ ਜੋੜਨਾ ਅਤੇ ਅਸੀਂ ਨਵੀਆਂ ਕਲਮਾਂ ਨੂੰ ਅੱਗੇ ਲੈ ਕੇ ਆਉਣਾ।
ਅੱਜ ਦੇ ਸਮਾਗਮ ਬਾਰੇ ਤੁਸੀਂ ਜਿਵੇਂ ਕਿ ਦੇਖ ਹੀ ਰਹੇ ਹੋ, ਬਹੁਤ ਹੀ ਖੂਬਸੂਰਤ ਸਮਾਗਮ ਹੈ। ਸਾਡੇ ਕੋਲ ਦੂਰੋਂ ਦੂਰੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਸਾਹਿਤਕਾਰ ਨਾਰੀ ਸਾਹਿਤਕਾਰ ਪਹੁੰਚੀਆਂ ਨੇ ਔਰ ਅਸੀਂ ਜੋ ਬੀਬੀ ਗਦਰੀ ਗੁਲਾਬ ਕੌਰ ਜੀ ਨੇ, ਉਹਨਾਂ ਦੇ ਸੌਵੇਂ ਬਰਸੀ ਨੂੰ ਸਮਰਪਿਤ ਕੀਤਾ ਹੈ ਇਹ ਸਮਾਗਮ। ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਹੀ ਸਮਾਗਮ ਰਚਾਉਂਦੇ ਰਹਾਂਗੇ ਜੀ।
ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸਪ੍ਰੀਤ ਕੌਰ ਬੱਬੂ ਆ। ਸਾਡਾ ਇਹ ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਜੋ ਅਸੀਂ ਚਲਾ ਰਹੇ ਹਾਂ, ਅੱਜ ਦਾ ਸਮਾਗਮ ਸਾਡਾ ਬਹੁਤ ਹੀ ਖੂਬਸੂਰਤ ਸਮਾਗਮ ਹੈ, ਕਿਉਂਕਿ ਇਸ ਵਿੱਚ ਵੱਖ ਵੱਖ ਖੇਤਰਾਂ ਤੋਂ ਇੰਸਪੈਕਟਰ, ਡਾਕਟਰ, ਅਧਿਆਪਕ, ਸਾਰੇ ਲੇਡੀ ਵਰਗ ਪਹੁੰਚੇ ਹੋਏ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ ਅਤੇ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਸਾਰੀਆਂ ਇਸਤਰੀਆਂ ਆਪਣੀ ਰਸੋਈ 'ਚੋਂ ਬਾਹਰ ਨਿਕਲ ਕੇ ਕੁਛ ਨਵਾਂ ਸਿਰਜਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਅਸੀਂ ਸ਼ੁਕਰੀਆ ਕਰਦੇ ਹਾਂ ਜੋ ਵੀ ਸਾਡੇ ਇਸ ਪਰਿਵਾਰ ਦਾ ਹਿੱਸਾ ਬਣ ਰਹੇ ਨੇ, ਅਸੀਂ ਉਹਨਾਂ ਦਾ ਦਿਲੋਂ ਸ਼ੁਕਰੀਆ ਕਰਦੇ ਹਾਂ।
ਮੈਂ ਪਰਮਿੰਦਰ ਪੈਨ ਬਠਿੰਡਾ ਤੋਂ, ਕਿੱਤੇ ਵਜੋਂ ਮੈਂ ਇੱਕ ਅਧਿਆਪਕ ਹਾਂ ਅਤੇ ਸਿਰਜਣਾ ਅਤੇ ਸੰਵਾਦ ਸਭਾ ਬਰਨਾਲਾ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਕਿ ਸਾਨੂੰ ਸਾਰੀਆਂ ਔਰਤਾਂ ਨੂੰ ਇੱਥੇ ਇੱਕ ਮੰਚ 'ਤੇ ਇਕੱਠਾ ਕੀਤਾ। ਇਹ ਬਹੁਤ ਵਧੀਆ ਗੱਲ ਹੈ ਕਿ ਜਿੱਥੇ ਸਾਰੀਆਂ ਔਰਤਾਂ ਵਧੀਆ ਲਿਖਦੀਆਂ ਨੇ ਤਾਂ ਉਹਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਅਤੇ ਉਹਨਾਂ ਦੀ ਬੁੱਕ ਹੈ ਜਿਹੜੀ ਉਹ ਅੱਜ ਰਿਲੀਜ਼ ਕੀਤੀ ਗਈ ਹੈ, ਤਾਂ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਸੋਹਣਾ ਉਪਰਾਲਾ ਕੀਤਾ।
ਅੱਜ ਇੱਥੇ ਅਸੀਂ ਸਿਰਜਣਾ ਅਤੇ ਸੰਵਾਦ ਸਭਾ ਰਜਿਸਟਰਡ ਬਰਨਾਲਾ ਵੱਲੋਂ ਕਰਵਾਏ ਜਾ ਰਹੇ ਸਿਰਜਣਾ ਮੇਲਾ ਦੋ ਵਿੱਚ ਸਾਨੂੰ ਭਾਗ ਲੈਣ ਦਾ ਇਹਨਾਂ ਨੇ ਸੱਦਾ ਦਿੱਤਾ ਸੀ, ਮੈਡਮ ਅੰਜਨਾ ਮੈਨਨ, ਮੈਡਮ ਮਨਦੀਪ ਭਦੌੜ ਅਤੇ ਹੋਰ ਭੈਣਾਂ ਨੇ, ਅਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਇਹਨਾਂ ਦੇ ਕਿ ਅਸੀਂ ਇਸ ਮੇਲੇ ਦਾ ਹਿੱਸਾ ਬਣੇ ਹਾਂ, ਕਿਉਂਕਿ ਇਹ ਸਭਾ ਸ਼ੁਰੂ ਤੋਂ ਹੀ ਪੰਜਾਬੀ ਬੋਲੀ ਦੇ ਪ੍ਰਸਾਰ ਵਾਸਤੇ ਚੰਗੀਆਂ ਲੀਹਾਂ ਜਿਹੜੀਆਂ ਉਹ ਪਾ ਰਹੀ ਆ। ਅਤੇ ਅੱਜ ਦਾ ਇਹ ਜਿਹੜਾ ਮੇਲਾ ਖਾਸ ਤੌਰ 'ਤੇ ਸਮਰਪਿਤ ਹੈ ਦ ਸੌਵੀਂ ਬਰਸੀ ਬੀਬੀ ਗੁਲਾਬ ਕੌਰ ਗਦਰੀ ਬੇਟੀ ਜਿਹਨਾਂ ਨੂੰ ਕਿਹਾ ਜਾਂਦਾ ਹੈ, ਅਤੇ ਉਹਨਾਂ ਦੇ ਸੰਬੰਧ 'ਚ ਬੜੀ ਜਾਣਕਾਰੀ ਅੱਜ ਇੱਥੇ ਮਿਲੀ ਹੈ, ਕਿਵੇਂ ਔਰਤ ਜਿਹੜੀ ਹੈ ਉਹਦੀ ਕੀ ਤਰਾਸਦੀ ਹੈ ਜਾਂ ਕੀ ਉਹ ਅੱਜ ਲੀਹਾਂ ਪਾ ਰਹੀ ਹੈ ਨਵੀਆਂ, ਕਿਵੇਂ ਆਪਣੇ ਜਿਹੜੇ ਆ ਕੁਚਲੇ ਜਾਣ ਤੋਂ ਤਾਂਹ ਨੂੰ ਉੱਠ ਰਹੀ ਹੈ ਜਾਂ ਔਰਤ ਨੂੰ ਕੀ ਕਰਨਾ ਚਾਹੀਦਾ ਆਪਣੇ ਅੱਗੇ ਵਧਣ ਵਾਸਤੇ। ਉਹ ਅੱਜ ਬਹੁਤ ਕੁਝ ਇੱਥੇ ਸਾਰੀਆਂ ਭੈਣਾਂ ਨੇ ਸਟੇਜ 'ਤੇ ਕਵਿਤਾਵਾਂ ਦੇ ਰਾਹੀਂ ਜਾਂ ਵਾਰਤਕ ਦੇ ਰਾਹੀਂ ਸਾਂਝਾ ਕੀਤਾ ਹੈ ਅਤੇ ਬਹੁਤ ਇੱਥੋਂ ਸਾਨੂੰ ਵਧੀਆ ਸੇਧ ਮਿਲੀ ਆ। ਅਸੀਂ ਇੱਥੇ ਆ ਕੇ ਬਹੁਤ ਖੁਸ਼ ਹਾਂ ਅਤੇ ਸਾਰੀ ਇਹਨਾਂ ਦੀ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਦੇ ਹਾਂ।